ਉਹੀ ਦੂਰ ਦੂਰ ਭੱਜ ਜਾਨੀ ਹੋਗੀਆਂ, ਇਧਰੋਂ ਖਾ ਲਓ ਆ ਕੇ।
ਉਹ ਦੂਰ ਆਏ ਨੂੰ ਤਾਂ ਦੂਰ ਕਹੀ ਜਾਂਦੀ ਆ, ਸਾਨੂੰ ਵੀ ਕੋਲੇ ਲਾ ਲਓ।
ਤੂੰ ਫੇਰ ਆ ਗਿਆ? ਮੈਨੂੰ ਪਤਾ ਹੀ ਆ ਕਿਹੜੇ ਬੱਕਰੇ ਲੈਣੇ ਨੇ, ਜਾ ਭਾਗ ਜਾਓ ਇੱਥੋਂ।
ਤੁਸੀਂ ਐ ਕਰੋ, ਤੁਹਾਡੇ ਇੰਨੇ ਬਾਪੂ ਆ ਜਾਊਗਾ, ਉਹਦੇ ਨਾਲ ਗੱਲ ਕਰ ਲਓ, ਇੰਨੇ ਅਸੀਂ ਦੂਰੀ ਬਹਿ ਜਾਂਦੇ।
ਓ ਹੈਲੋ, ਕਿਹਨੇ ਕਿਹਾ ਬੈਠਣ ਨੂੰ?
ਓਏ ਨਾ ਨਾ, ਚੱਲ ਕਾਹਨੂੰ, ਬਸ ਆਪਾਂ ਰਹਿਣ ਦੇ ਹੁਣ। ਉਰੇ ਆ।
ਸਰਿਆ ਹੀ ਪਿਆ ਲਾ ਤੁਹਾਡਾ, ਜਾ ਭਾਗ ਜਾਓ, ਅਸੀਂ ਨਹੀਂ ਵੇਚਣਾ ਕੋਈ ਬੱਕਰਾ।
ਚੱਲ ਚੱਲ ਜਿਹੜੀ ਆਇਆ ਬਈ, ਆਇਆ ਯਾਰ।
ਕਿਵੇਂ ਦੇਖਦਾਗਾ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰੱਜੋ, ਹੋਰ ਠੀਕ ਆ?
ਵਧੀਆ ਭਾਬੀ, ਤੂੰ ਦੱਸ ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਠੀਕ ਆ ਬਸ ਭਾਬੀ।
ਹੋਰ ਰਿਸ਼ਤੇ ਦਾ ਕੀ ਬਣਿਆ?
ਉਹ ਕੀ ਦੱਸਾਂ ਭਾਬੀ ਤੈਨੂੰ ਰਿਸ਼ਤੇ ਬਾਰੇ, ਆ ਮਾਸੀ ਹੱਥ ਧੋ ਕੇ ਮਗਰ ਪੈ ਗਈ ਮੇਰੇ। ਕੁੜੀਆਂ ਕੰਮ ਤਾਂ ਕਰ ਲੈਣ, ਪਰ ਅੱਜ ਕੱਲ ਦੀ ਦੁਨੀਆ ਨਾ ਜਿਹੜੀ, ਇਹ ਕੰਮ ਕਰਨ ਨਹੀਂ ਦਿੰਦੀ। ਬਿੱਲੋ ਨਾਲ ਨਹੀਂ ਜਾਂਦੀ ਹੁਣ ਮੇਰੇ? ਚੱਲ ਚੰਗਾ, ਬਹਿ ਜਾ ਫਿਰ ਤੂੰ ਇੱਥੇ ਹੀ, ਜਾਈ ਨਾ ਪਰ ਕਿਤੇ ਚੰਗਾ, ਐਵੇਂ ਫਿਰ ਤੂੰ ਮੈਨੂੰ ਡਰਾਉਂਦੀ ਰਹਿੰਦੀ ਆ। ਤੁਸੀਂ ਬੈਠੋ ਇੱਥੇ, ਮੈਂ ਫਿਰ ਚੱਲੀ, ਠੀਕ ਆ? ਜਾਣਾ ਨਹੀਂ ਹੈਗਾ ਕਿਤੇ। ਨਾਲੇ ਆਪਣੀ ਪਾਲੋ, ਜਿੱਦੇ ਦਾ ਤੁਸੀਂ ਵਿਆਹ ਕੀਤਾ ਉਹਦੇ ਦੀ ਉਹ ਆਈ ਨਹੀਂ ਹੈਗੀ, ਉਹਨੂੰ ਮੇਰਾ ਸੁਨੇਹਾ ਲਾਇਓ ਵੀ ਰੱਜੋ ਤੈਨੂੰ ਯਾਦ ਕਰਦੀ ਸੀ, ਮਿਲ ਕੇ ਜਾਵੇ ਉਹ। ਉਹਨਾਂ ਮੈਨੂੰ ਕੋਈ ਰਿਸ਼ਤੇ ਬਾਰੇ।
ਇਹ ਤਾਂ ਮੈਂ ਕਹਿੰਦੀ ਆਪਦੇ ਬਾਪ ਦੇ ਸੁਭਾਅ ਦਾ ਵੀ ਕੁੜੀ ਦਾ।
ਅ- ਕਾਲੇ ਬਾਈ, ਕਾਲੇ ਬਾਈ, ਆ ਤੁਸੀਂ ਖੇਡ ਲਓ, ਮੈਂ ਤਾਂ ਜਾਣੀ ਆ।
ਹੋਰ ਪੁੱਤ, ਤੂੰ ਤਾਂ ਬਥੇਰੀ ਸਿਆਣੀ ਆ, ਬਥੇਰੀ ਮਹਿਮਾ ਤੇਰੀ। ਜਿਵੇਂ ਤੇਰੀ ਮਾਂ ਨੇ ਦੇਖ ਲਾ ਸਾਰੇ ਪਿੰਡ 'ਚ ਚੰਗਾ ਕਹਾਇਆ, ਤੂੰ ਵੀ ਧੀਏ ਐਂ ਕਹਾਈ, ਕਿਸੇ ਤੋਂ ਮਾੜਾ ਨਾ ਕਹਾਈ ਧੀਏ, ਚੰਗਾ।
ਹਾਂ। ਆਲੋ ਬਾਪੂ ਜੀ ਚਾਹ। ਨਾਲੇ ਕੀ ਹੋ ਗਿਆ ਤੁਹਾਨੂੰ, ਅੱਜ ਸਵੇਰੇ ਸਵੇਰੇ ਮੂੰਹ ਮੁਰਝਾਇਆ ਰੱਖਿਆ?
ਉਹ ਹੋਣਾ ਕੀ ਹੈ ਪੁੱਤ, ਜਦੋਂ ਜਵਾਨ ਧੀ ਹੋਵੇ ਫਿਕਰ ਤਾਂ ਹੁੰਦੀ ਹੈ ਪਿਓ ਨੂੰ ਪੁੱਤ। ਸਾਰਾ ਦਿਨ ਬਾਹਰ ਫਿਰਦੀ ਐ, ਕੰਮਕਾਜ ਕਰਦੀ ਐ ਤੂੰ, ਜਵਾਨਾ ਦੇਖੀ ਐ ਪੁੱਤ। ਜੇ ਅੱਜ ਤੇਰਾ ਭਾਈ ਹੁੰਦਾ, ਸਾਰਾ ਕੁਝ ਉਹੀ ਸਾਂਭਦਾ, ਤੇਰੇ ਨਾਲ ਹੱਥ ਵਟਾਉਂਦਾ। ਤੂੰ ਵੀ ਪੜ੍ਹਦੀ ਹੁੰਦੀ ਜਿਵੇਂ ਤੇਰੇ ਨਾਲ ਦੀਆਂ ਕੁੜੀਆਂ ਪੜ੍ਹਦੀਆਂ ਪੁੱਤ।
ਚੱਲ ਕੋਈ ਨਹੀਂ ਬਾਪੂ ਜੀ, ਜੋ ਸਭ ਹੁਣ ਹੋ ਹੀ ਨਹੀਂ ਸਕਦਾ ਹੈਗਾ, ਉਹਨੂੰ ਕਿਉਂ ਬਾਰ-ਬਾਰ ਬੋਲਣਾ ਤੁਸੀਂ?
ਉਹ ਤਾਂ ਖੈਰ ਠੀਕ ਆ ਪੁੱਤ, ਪਰ ਹੁੰਦੀ ਆ ਨਾ ਪੁੱਤ। ਹੁਣ ਜਦੋਂ ਦੂਸਰੇ ਨੇ ਕੁੜੀਆਂ ਪੜ੍ਹ ਕੇ ਨੌਕਰੀ ਤੇ ਲੱਗੀਆਂ ਨੇਗੀਆਂ ਤਾਂ ਮੇਰੇ ਦਿਲ ਤੇ ਵੀ ਜਾਂਦਾ ਹੈ। ਤੂੰ ਵੀ ਸੋਹਣਾ ਪੜ੍ਹਦੀ ਸੀ ਨਾ, ਘਰ ਦੀਆਂ ਮਜਬੂਰੀਆਂ ਕਰਕੇ ਤੈਨੂੰ ਪੜ੍ਹਾਈ ਛੱਡਣੀ ਪੈ ਗਈ।
ਚੱਲ ਕੋਈ ਨਹੀਂ ਬਾਪੂ ਜੀ, ਇਹ ਸਭ ਕੁਝ ਮੇਰੀ ਕਿਸਮਤ ਦੇ ਵਿੱਚ ਹੈਗਾ ਸੀ ਤੇ ਉਹ ਤਾਂ ਹੋ ਕੇ ਹੀ ਰਹੂਗਾ। ਤੇ ਨਾਲੇ ਤੁਸੀਂ ਐਵੇਂ ਨਾ ਫਿਕਰ ਕਰੀ ਜਾਇਆ ਕਰੋ, ਹੁਣ ਤੁਹਾਨੂੰ ਪਤਾ ਗਾ ਵੀ ਮੇਰੇ ਕੋਲ ਇਕੱਲੇ ਤੁਸੀਂ ਹੀ ਹੋਗੇ।
ਉਹ ਤਾਂ ਪੁੱਤ ਤੇਰੀ ਗੱਲ ਠੀਕ ਹੈ, ਪਰ ਗਰੀਬਾਂ ਦੀ ਰੱਬ ਕਿਸਮਤ ਕਿਉਂ ਮਾੜੀ ਲਿਖਦਾ ਪੁੱਤ?
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਹੈਗੀ ਆ ਨਾ, ਤੁਹਾਡੀ ਕਿਸਮਤ ਮੈਂ ਆਪੇ ਬਦਲ ਦੂੰਗੀ।
ਉਹਦਾ ਪੁੱਤ ਮੈਨੂੰ ਤੇਰੇ ਤੇ ਮਾਣ ਹੈਗਾ, ਤੂੰ ਮੇਰੇ ਪੁੱਤਾਂ ਤੋਂ ਵੱਧ ਗਈ ਆ। ਕਿਸੇ ਗੱਲ ਦਾ ਫਿਕਰ ਨਹੀਂ ਤੇਰੇ ਹੁੰਦੇ, ਸਾਰਾ ਘਰ ਦਾ ਕੰਮਕਾਜ ਤਾਂ ਸਾਂਭ ਰੱਖਿਆ ਪੁੱਤ।
ਬਾਪੂ ਜੀ, ਮੈਨੂੰ ਇੱਕ ਗੱਲ ਦੱਸੋ, ਕੁੜੀਆਂ ਕਿਹੜਾ ਕਿਸੇ ਨਾਲੋਂ ਘੱਟ ਨਹੀਂ ਹੈ? ਆਹ ਦੇਖ ਲਓ ਤੁਸੀਂ, ਕੁੜੀਆਂ ਜਹਾਜ਼ ਵੀ ਚਲਾਉਂਦੀਆਂ ਨੇਗੀਆਂ। ਹੋਰ ਹੁਣ ਦੱਸੋ ਕੁੜੀਆਂ ਕੀ ਕਰਦੇ ਨੇ?
ਉਹਦਾ ਖੈਰ ਠੀਕ ਆ ਪੁੱਤ, ਅੱਜ ਦੇ ਜ਼ਮਾਨੇ 'ਚ ਕੁੜੀਆਂ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ। ਚੱਲ ਤੂੰ ਐਂ ਕਰ, ਧੁੱਪ ਚੜੀ ਜਾਂਦੀ ਐ, ਵਗ ਜਾ ਤੂੰ ਆਪਦੀ ਬੱਕਰੀਆਂ ਲੈ ਕੇ, ਠੀਕ ਹੈ? ਧਿਆਨ ਰੱਖੀ ਨਾਲੇ।
ਠੀਕ ਹੈ ਬਾਪੂ ਜੀ, ਚੱਲਦੀ ਹਾਂ।
ਉਹ ਨਾਲੇ ਉਹ ਤੇਰੀ ਕੀ ਨਾਂ ਲੈਣੀ ਹੁੰਦੀ ਆ, ਕਿਹੜੀ ਤੇਰੀ ਪਿਆਰੀ ਬੱਕਰੀ ਹੈਗੀ?
ਬਿੱਲੋ।
ਬਿੱਲੋ। ਉਹ ਨਾਲੇ ਪੁੱਤ ਹੁਣ ਧਿਆਨ ਰੱਖੀ, ਕਿਤੇ ਹੁਣ ਰੇੜੇ ਥੱਲੇ ਨਾ ਆ ਜੇ, ਮੋਟਰਸਾਈਕਲ ਤੋਂ ਤਾਂ ਬਚ ਗਈ ਸੀ ਉਹ।
ਉਹ ਬਾਪੂ ਜੀ, ਤੁਸੀਂ ਉਹਦੀ ਫਿਕਰ ਨਾ ਕਰੋ, ਉਹ ਹਮੇਸ਼ਾ ਮੇਰੇ ਨਾਲ ਹੀ ਰਹਿੰਦੀ ਆ ਉੱਥੇ। ਤੇ ਨਾਲੇ ਹਾਂ ਸੱਚ ਬਾਪੂ, ਰੋਟੀ ਬਣੀ ਪਈ ਆ, ਟਾਈਮ ਨਾਲ ਖਾ ਲਿਓ, ਮੈਂ ਚੱਲਦੀ ਹਾਂ।
ਚੱਲ ਪੁੱਤ, ਚੱਲ ਮੈਂ ਆਪੇ ਚੱਕ ਕੇ ਖਾ ਲੂ ਰੋਟੀ।
ਠੀਕ ਹੈ, ਚੱਲ ਮੈਂ ਚੱਲਦੀ ਹਾਂ ਬਾਪੂ।
ਚੰਗਾ ਧਿਆਨ ਰੱਖੀ ਪੁੱਤ।
ਠੀਕ ਆ।
ਭਾਗਾਂ ਵਾਲੀ ਕੁੜੀ ਹੈ ਮੇਰੀ।
ਤਾਇਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਉਹ ਤੇਰਾ ਡੈਡੀ ਕਿਵੇਂ ਆ?
ਵਧੀਆ, ਤੁਸੀਂ ਦੱਸੋ? ਠੀਕ ਨੇ ਉਹ ਵੀ।
ਉਹ ਮੈਂ ਗਿਆ ਸੀ ਉਹਦੇ ਕੋਲੇ, ਮੈਂ ਕਿਹਾ ਕਿਵੇਂ ਆ?
ਅੱਛਾ।
ਉਹ ਕਹਿੰਦਾ ਮੈਂ ਢਿੱਲਾ ਗਾ, ਯੂਰੀਆ ਲਾਈ ਆ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਦੱਸ ਦਿਓ।
ਹਾਂਜੀ ਤਾਇਆ ਜੀ, ਬਾਪੂ ਜੀ ਹੁਣ ਬਿਮਾਰ ਰਹਿੰਦੇ ਨੇਗੇ।
ਕੋਈ ਗੱਲ ਨੀ, ਦੱਸ ਦਿਓ ਮੈਨੂੰ ਜੇ ਕੋਈ ਲੋੜ ਹੋਈ ਕਿ ਕਿਸੇ ਚੀਜ਼ ਦੀ।
ਹਾਂਜੀ।
ਧੰਨਵਾਦ, ਤੁਹਾਨੂੰ ਚੀਜ਼ ਅੱਧ ਨੂੰ ਮਿਲੂਗੀ।
ਕੋਈ ਗੱਲ ਨਹੀਂ ਤਾਇਆ ਜੀ, ਤੁਸੀਂ ਹੈਗੇ ਤਾਂ ਮੈਨੂੰ ਪਤਾ ਹੈ।
ਚਲੋ ਕੋਈ ਗੱਲ ਨਹੀਂ।
ਹੋਰ ਤਾਈ ਠੀਕ ਆ?
ਹਾਂ, ਸਭ ਠੀਕ ਨੇ।
ਨਾਲੇ ਤਾਈ ਨੂੰ ਕਹਿਓ ਤੁਸੀਂ ਘਰੇ ਗੇੜਾ ਮਾਰ ਕੇ ਜਾਣ।
ਕੋਈ ਕੋਈ ਨੀ, ਕੋਈ ਨੀ, ਜ਼ਰੂਰ ਕਹੂਗਾ।
ਠੀਕ ਹੈ ਤਾਇਆ ਜੀ। ਨਾਲੇ ਆਪਣੀ ਪਾਲੋ, ਜਿੱਦੇ ਦਾ ਤੁਸੀਂ ਵਿਆਹ ਕੀਤਾ ਉਹਦੇ ਦੀ ਉਹ ਆਈ ਨਹੀਂ ਹੈਗੀ, ਉਹਨੂੰ ਮੇਰਾ ਸੁਨੇਹਾ ਲਾਇਓ ਵੀ ਰੱਜੋ ਤੈਨੂੰ ਯਾਦ ਕਰਦੀ ਸੀ, ਮਿਲ ਕੇ ਜਾਵੇ ਉਹ।
ਉਹਦਾ ਭਾਈ ਸਹੁਰਾ ਰਹਿੰਦਾ ਢਿੱਲਾ, ਆਪਾਂ ਤਾਂ ਨਹੀਂ ਲਿਆਉਂਦੇ ਹੈਂ।
ਅੱਛਾ,
ਆਪਾਂ ਹੁਣ ਬੁਲਾ ਲਾਂਗੇ, ਜੇ ਮਾੜਾ ਜਿਹਾ ਠੀਕ ਹੋ ਗਿਆ ਆਪਾਂ ਬੁਲਾ ਲਾਂਗੇ।
ਕੀ ਹੋ ਗਿਆ ਫਿਰ?
ਉਹ ਤਾਂ ਭਾਈ ਢਿੱਲੇ ਮੱਠ ਜੀ ਦੀ, ਮਾੜੀ ਮੋਟੀ ਖੰਘ ਖਾਂਸੀ ਜੀ ਦੀ, ਆਹ ਗੋਡੇ ਗੋਡੇ ਜੇ ਦੁਖਦੇ ਤੇ ਉਹਦਾ ਆਪਰੇਸ਼ਨ ਕਰਾਇਆ ਸੀ ਗੋਡੇ ਦਾ, ਉਹ ਹਜੇ ਢਿੱਲਾ ਹੀ ਹੈ।
ਅੱਛਾ ਅੱਛਾ,
ਉਹ ਐਂ ਵੀ ਚਲੋ ਹੋ ਜੂ ਲੋਟ।
ਠੀਕ ਹੈ। ਆਪਰੇਸ਼ਨ ਦਾ ਤਾਂ ਤਾਇਆ ਜੀ ਔਖਾ ਹੀ ਆ, ਮੁੜ ਕੇ ਬੰਦਾ ਤਿੰਨ ਚਾਰ ਮਹੀਨੇ ਮੰਜੇ ਤੋਂ ਨਹੀਂ ਉੱਠਦਾ।
ਇਹ- ਇਹ- ਉਹ ਤਾਂ ਫਿਰ ਕਰਨਾ ਤਾਂ ਪੈਣਾ ਪੁੱਤ, ਗਾਹਾਂ ਵੀ ਮੂਹਰੇ ਦੇਖਣਾ।
ਸਹੀ ਗੱਲ ਹੈ ਵੀ। ਤੇ ਚਲੋ ਠੀਕ ਹੈ ਤਾਇਆ ਜੀ, ਚੱਲਦੀ ਆ ਫਿਰ ਮੈਂ।
ਚੰਗਾ ਪੁੱਤ।
ਠੀਕ ਆ।
ਹਾਂ।
ਨਾਲ ਨਹੀਂ ਜਾਂਦੀ ਹੁਣ ਮੇਰੇ? ਚੱਲ ਚੰਗਾ, ਬਹਿ ਜਾ ਫਿਰ ਤੂੰ ਇੱਥੇ ਹੀ, ਜਾਈ ਨਾ ਪਰ ਕਿਤੇ ਚੰਗਾ, ਐਵੇਂ ਫਿਰ ਤੂੰ ਮੈਨੂੰ ਡਰਾਉਂਦੀ ਰਹਿੰਦੀ ਆ। ਤੁਸੀਂ ਬੈਠੋ ਇੱਥੇ, ਮੈਂ ਫਿਰ ਚੱਲੀ, ਠੀਕ ਆ? ਜਾਣਾ ਨਹੀਂ ਹੈਗਾ ਕਿਤੇ। ਹਾਏ ਹਾਏ, ਲੈ ਮੈਂ ਸ਼ਾਮੇ ਬਹਿ ਜਾਂਦੀ ਆ ਜਾ ਕੇ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਠੀਕ ਆ ਧੀਏ?
ਵਧੀਆ ਚਾਚੀ, ਤੁਸੀਂ ਦੱਸੋ ਕਿੱਧਰ ਜਾਏ ਆਏ?
ਹੋਰ ਪੁੱਤ ਆ ਇੱਧਰ ਨੂੰ ਜਾ ਕੇ ਆਈ ਤੀ ਖੇਤ ਵੱਲ ਨੂੰ।
ਅੱਛਾ, ਹੋਰ?
ਹਾਂ, ਹੋਰ ਧੀਏ ਵਧੀਆ ਠੀਕ ਰਹਿਨੀ ਆ?
ਹਾਂ, ਚਾਚਾ ਕਿਵੇਂ ਆ?
ਹਾਂ ਪੁੱਤ ਵਧੀਆ ਠੀਕ ਹੈਗਾ।
ਠੀਕ ਆ।
ਥੱਕ ਜਾਂਦੀ ਆ ਧੀਏ ਬੱਕਰੀਆਂ ਚਾਰਦੀ ਸਾਰਾ ਦਿਨ।
ਉਹ ਨਹੀਂ ਚਾਚੀ, ਮੈਂ ਕਿੱਥੇ ਥੱਕਦੀ ਆਂਗੀ, ਮੇਰਾ ਤਾਂ ਇਹਨਾਂ ਬਿਨਾਂ ਜੀਓ ਹੀ ਨਹੀਂ ਲੱਗਦਾ ਹੈਗਾ ਕਿਤੇ।
ਹੋਰ ਹਾਂ ਚੱਲ ਕੋਈ ਨਾ ਪੁੱਤ। ਹੋਰ ਤੇਰੀ ਮੰਮੀ ਤਾਂ ਜਮਾ ਤੇਰੇ ਵਰਗੀ ਸੀ, ਬਲਾਈ ਯਾਦ ਆਉਂਦੀ ਆ ਮੇਰੇ ਤਾਂ।
ਚਾਚੀ, ਮੇਰੀ ਮੰਮੀ ਨਹੀਂ ਮੇਰੇ ਵਰਗੀ ਸੀ, ਮੈਂ ਮੇਰੀ ਮੰਮੀ ਵਰਗੀ ਆ।
ਹੋਰ ਚੱਲ ਕੋਈ ਨਾ ਧੀਏ, ਮੈਂ ਤਾਂ ਬਲਾਈ ਯਾਦ ਆਉਂਦੀ ਜਦੋਂ ਦੁੱਖ ਸੁੱਖ ਕਰਨਾ ਹੁੰਦਾ ਸੀ ਤੇਰੀ ਮਾਂ ਕੋਲੇ ਆ ਕੇ ਕਰ ਜਾਂਦੀ ਮੈਂ, ਉਹ ਮੇਰੇ ਕੋਲੇ ਆ ਜਾਂਦੀ।
ਅੱਛਾ।
ਹਾਂਜੀ, ਵਧੀਆ ਪੁੱਤ, ਚੱਲ ਵਧੀਆ ਕੰਮ ਧੰਦਾ ਕਰਦੀਆਂ ਧੀਏ, ਕੋਈ ਮਾੜਾ ਨਹੀਂ।
ਹਾਂ ਚਾਚੀ, ਇਹ ਤਾਂ ਹੈ।
ਹੋਰ ਹੋਰ ਵਧੀਆ, ਠੀਕ ਆ ਪੁੱਤ ਤੂੰ?
ਹਾਂ ਚਾਚੀ, ਵਧੀਆ।
ਜਮੀ ਤੇਰੀ ਮੰਮੀ ਵਰਗੀ ਲੱਗਦੀ ਆ ਪੁੱਤ ਤੂੰ।
ਹਾਂ ਚਾਚੀ, ਇਹ ਤਾਂ ਹੈ।
ਹਾਂ
ਤੁਸੀਂ ਕੀ, ਮੈਨੂੰ ਸਾਰੇ ਹੀ ਕਹਿੰਦੇ ਨੇ।
ਹਾਂ, ਵਧੀਆ ਧੀਏ। ਹੋਰ ਸਾਰਾ ਪਰਿਵਾਰ ਘਰੇ ਠੀਕ ਆ ਪੁੱਤ?
ਲੈ ਤਾਂ ਚਾਚੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮੇਰਾ ਪਰਿਵਾਰ ਕਿੱਡਾ ਕਾ, ਇੱਕ ਮੇਰਾ ਬਾਪੂ ਹੀ ਆ ਬਸ।
ਹਾਂ ਹਾਂ ਧੀਏ। ਹੋਰ ਪੁੱਤ, ਮੈਂ ਤਾਂ ਤੇਰੀ ਮਾਂ ਕੋਲੇ ਆਉਂਦੀ ਹੁੰਦੀ, ਮੈਨੂੰ ਤਾਂ ਕੁਛ ਨਹੀਂ ਆਉਂਦਾ ਤੀ, ਨਾ ਦਾਲ ਬਣਾਉਣੀ ਆਉਂਦੀ, ਨਾ ਰੋਟੀ ਬਣਾਉਣੀ ਆਉਂਦੀ। ਤੇਰੀ ਮੰਮੀ ਨੇ ਸਿਖਾਇਆ ਮੈਨੂੰ ਸਾਰਾ ਕੁਛ। ਤੂੰ ਹੋਣ ਵਾਲੀ ਤੀ, ਫਿਰ ਉਹ ਜਦੋਂ ਤੂੰ ਹੋ ਗਈ, ਫਿਰ ਤੈਨੂੰ ਮੈਂ ਬਥੇਰਾ ਚੱਕਦੀ ਹੁੰਦੀ, ਬਥੇਰਾ ਖੜਾ ਹੁੰਦੀ। ਜਦੋਂ ਮੇਰੇ ਜੀ ਕਰਦਾ ਮੈਂ ਤੇਰੇ ਪੋਲੇ 'ਚ ਥੱਪੜ ਵੀ ਲਾ ਦਿੰਦੀ ਤੀ।
ਹੈਂ ਚਾਚੀ?
ਹੋਰ
ਲੈ ਚਾਚੀ, ਹੁਣ ਕਿਹੜਾ ਮੈਂ ਬਾਹਲੀ ਵੱਡੀ ਹੋ ਗਈ, ਹੁਣ ਲਾ ਲਿਆ ਕਰੋ ਤੁਸੀਂ ਚਿੱਤਰ ਮੇਰੇ ਜਿਹੜੇ ਲਾਉਣੇ ਆ।
ਹੋਰ ਪੁੱਤ, ਤੂੰ ਤਾਂ ਬਥੇਰੀ ਸਿਆਣੀ ਆ, ਬਥੇਰੀ ਮਹਿਮਾ ਤੇਰੀ। ਜਿਵੇਂ ਤੇਰੀ ਮਾਂ ਨੇ ਦੇਖ ਲਾ ਸਾਰੇ ਪਿੰਡ 'ਚ ਚੰਗਾ ਕਹਾਇਆ, ਤੂੰ ਵੀ ਧੀਏ ਐਂ ਕਹਾਈ, ਕਿਸੇ ਤੋਂ ਮਾੜਾ ਨਾ ਕਹਾਈ ਧੀਏ, ਚੰਗਾ?
ਹਾਂ ਚਾਚੀ।
ਹਾਂ, ਤੇਰੀ ਮਾਂ ਸੀ ਸਹੇਲੀਆਂ ਤੀਆਂ, ਸਾਡੀ ਸਹੇਲੀ ਦੀ ਲਾਜ ਖਾਜ ਰੱਖੀ, ਚੰਗਾ ਧੀਏ। ਜਾਂਦੇ ਅਸੀਂ ਵੀ ਫਿਰ ਘਰ ਨੂੰ।
ਚੰਗਾ ਚਾਚੀ, ਕੋਈ ਨਾ।
ਚੰਗਾ ਪੁੱਤ।
ਅ- ਕਾਲੇ ਬਾਈ, ਕਾਲੇ ਬਾਈ, ਆ ਤੁਸੀਂ ਖੇਡ ਲਓ, ਮੈਂ ਤਾਂ ਜਾਨੀ ਆ।
ਹਾਂ ਬਾਈ, ਬਾਜ ਮਾਰੀ ਸੀ।
ਹਾਂ, ਕਿਵੇਂ ਬਾਈ?
ਵਧੀਆ ਬਾਈ, ਤੂੰ ਦੱਸ।
ਠੀਕ ਆ। ਨਾਲੇ ਹੁਣ ਸੈੱਲ ਕਿਵੇਂ ਨੇ?
ਠੀਕ ਨੇਗੇ ਬਾਈ।
ਅੱਛਾ, ਤੇ ਨਾਲੇ ਉਹ ਉਹ ਜਿਹੜਾ ਆਉਂਦਾ ਹੁੰਦਾ ਸੀ ਨਾਲ ਤੁਹਾਡੇ, ਕਿੱਧਰ ਗਿਆ ਉਹ ਹੁਣ?
ਅੱਛਾ। ਉਹ ਉਹ ਆ ਦੋ ਕੁ ਦਿਨ ਆਇਆ ਸੀਗਾ, ਆਪਦੇ ਕੰਮ ਤੇ ਵਗ ਗਿਆ, ਛੁੱਟੀ ਲੈ ਕੇ ਆਇਆ ਸੀ ਤਾਂ।
ਅੱਛਾ, ਠੀਕ ਆ।
ਹਾਂ, ਪਰ ਤੂੰ ਕਿਉਂ ਪੁੱਛ ਰਿਹਾ?
ਮੈਂ ਵੀ ਸੋਚ ਉਹੀ ਪੁੱਛੀ ਜਾਨੀ ਆ। ਲੈ, ਮੈਂ ਪੁੱਛ ਨਹੀਂ ਸਕਦੀ?
ਨਾ ਨਾ
ਮੈਂ ਵੀ ਸੋਚਾਂ, ਅੱਗੇ ਤਾਂ ਤੁਸੀਂ ਦੋਨੇ ਜਾਣੇ ਖੜੇ ਹੁੰਦੇ ਸੀ, ਹੁਣ ਇੱਥੇ ਕੋਈ ਵੀ ਨਹੀਂ ਆਉਂਦਾ।
ਨਾ ਨਾ ਬਾਈ, ਉਹ ਤਾਂ ਵਗ ਗਿਆ ਸੀਗਾ ਕੱਲ।
ਅੱਛਾ ਅੱਛਾ।
ਹਾਂ, ਹੋਰ ਠੀਕ ਰਹਿੰਦੇ ਆ?
ਹਾਂ ਹਾਂ ਬਾਈ, ਵਧੀਆ।
ਤਾਇਆ ਕਿਵੇਂ ਆਣਾ?
ਬਾਪੂ ਵੀ ਠੀਕ ਆ।
ਅੱਛਾ, ਚੱਲ ਜੇ ਕੋਈ ਕੰਮ ਧੰਦਾ ਹੁੰਦਾ ਗਾ, ਮੈਨੂੰ ਦੱਸ ਦਿਆ ਕਰ।
ਕੋਈ ਨਹੀਂ ਬਾਈ, ਦੱਸ ਦੂੰਗੀ।
ਤੂੰ ਕਿਵੇਂ ਜਵਾਖੜੀ ਬਣੀ ਉਹਨਾਂ ਚ?
ਲੈ, ਜਵਾਕੜੀ ਵਾਲੀ ਕਿਹੜੀ ਗੱਲ ਆ, ਮੈਂ ਤਾਂ ਉਹਨਾਂ ਨਾਲ ਖੇਡਦੀ ਹੁੰਦੀ ਆ ਰੋਜ਼ ਹੀ।
ਉਹ ਆ ਜਵਾਕ ਨੇ ਹੈਗੇ, ਤੂੰ ਤਾਂ ਨਾ ਖੇਡਿਆ ਕਰ, ਤੂੰ ਤਾਂ ਹੁਣ ਸਿਆਣੀ ਹੋ ਰਹੀ ਆ।
ਲੈ ਫਿਰ ਹੋਰ ਕਿਹਦੇ ਨਾਲ ਖੇਡਾਂ ਮੈਂ?
ਉਹ
ਮੈਂ ਤਾਂ ਉਹਨਾਂ ਨਾਲ ਹੀ ਖੇਡਦੀ ਹੁੰਦੀ ਆ, ਸਹੇਲੀਆਂ ਨੇ ਨਾਲੇ ਉਹ ਮੇਰੀਆਂ ਸਾਰੀਆਂ।
ਅੱਛਾ ਅੱਛਾ, ਉਹ ਤੇਰੀ ਉਹ ਸਹੇਲੀ ਠੀਕ ਹੈ ਕਿ ਬਿੱਲੋ, ਜਿਹਦੇ ਪਿੱਛੇ ਲੜ ਪਈ ਉਹਦੇ?
ਹਾਂ ਬਿੱਲ ਹਾਂ, ਉਹ ਤਾਂ ਠੀਕ ਆ। ਨਾਲੇ ਹੁਣ ਮੈਂ ਉਹਨੂੰ ਪੂਰਾ ਸੰਭਾਲ ਕੇ ਰੱਖਦੀ ਹੈਗੀ, ਹੁਣ ਮੈਂ ਜਾਣ ਹੀ ਨਹੀਂ ਦਿੰਦੀ ਹੈਗੀ ਸੜਕ ਵੱਲ।
ਹਾਂ, ਉਹਦਾ ਧਿਆਨ ਰੱਖਿਆ ਕਰਨ ਵਾਲੇ, ਫਿਰ ਕਿਸੇ ਹੋਰ ਨਾਲ ਲੜੇਂਗੀ, ਉਧਰ ਮੇਰੇ ਨਾਲ ਲੜਨ ਲੱਗ ਗਈ ਸੀ।
ਬਾਈ ਮੰਨ ਚਾਹੇ ਨਾ ਮੰਨ, ਗਲਤੀ ਤਾਂ ਉਹਦੇ ਤੁਹਾਡੀ ਹੋਈ ਸੀਗੀ, ਤੁਹਾਡਾ ਮੋਟਰਸਾਈਕਲ ਬਾਹਲੀ ਤੇਜ਼ ਸੀਗਾ, ਇਹ 'ਚ ਮੇਰੀ ਬਿੱਲੋ ਦੀ ਕੀ ਗਲਤੀ ਆ?
ਉਹ ਚੱਲ ਚੱਲ ਚੁੱਪ ਕਰ ਜਾ ਤੂੰ, ਅੱਜ ਦੇਖ ਲੈ ਫੇਰ ਕਲੇਸ਼ ਕਰਨ ਲੱਗ ਗਈ। ਚੱਲ ਚੰਗਾ, ਮੈਂ ਤਾਂ ਚੱਲਦਾ, ਕੰਮ ਜਾ ਕੇ ਆਉਂਦਾ ਸੀਗਾ।
ਚੰਗਾ ਬਾਈ,
ਨਾਲੇ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਮੈਨੂੰ ਦੱਸ ਦਿਆ ਕਰ, ਚੰਗਾ?
ਕੋਈ ਨਹੀਂ ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ।
ਮੇਰੀ ਵਾਰੀ ਆ ਗਈ ਹੁਣ, ਮੈਂ ਤਾਂ ਛੱਡ ਕੇ ਭੱਜ ਗਈ ਸੀ।
ਕੁੜੇ ਸਤਿ ਸ੍ਰੀ ਅਕਾਲ ਰੱਜੋ, ਉਰੇ ਆ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ। ਹਾਂ ਮਾਸੀ, ਕੀ ਹਾਲ ਹੈ?
ਵਧੀਆ ਪੁੱਤ, ਹੋਰ ਦੱਸ ਧੀਏ, ਠੀਕ ਆ?
ਹਾਂ ਮਾਸੀ, ਵਧੀਆ।
ਹਮ, ਕੁੜੇ ਪੁੱਤ, ਮੈਂ ਤੇਰੇ ਡੈਡੀ ਨਾਲ ਰਿਸ਼ਤੇ ਦੀ ਗੱਲ ਕੀਤੀ ਤੀ ਤੇਰੇ, ਤੇ ਉਹਦਾ ਦੇਗਾ ਜਵਾਬ ਜਾ।
ਹਾਂ ਮਾਸੀ, ਫਿਰ?
ਹੁਣ ਤੂੰ ਦੇਖ ਲੈ, ਰਿਸ਼ਤਾ ਬਹੁਤ ਵਧੀਆ ਗਾ, ਰਾਜ ਕਰੇਂਗੀ।
ਲੈ ਮਾਸੀ।
ਉਰੇ ਬੱਕਰੀਆਂ ਚਾਰਦੀ ਫਿਰਦੀ ਹੈਗੀ।
ਮਾਸੀ, ਜਦ ਮੇਰੇ ਬਾਪੂ ਨੇ ਹੀ ਮਨਾ ਕਰਤਾ, ਫਿਰ ਮੈਂ ਕੀ ਕਵਾਂ ਹੁਣ?
ਹਾਂ।
ਨਾਲੇ ਮਾਸੀ, ਮੈਂ ਨਹੀਂ ਹਲੇ ਵਿਆਹ ਵਿਊ ਕਰਾਉਣਾ ਹੈਗਾ, ਕੀ ਰੱਖਿਆ ਵਿਆਹ 'ਚ?
ਨਹੀਂ, ਇੱਥੇ ਬੱਕਰੀਆਂ ਚਾਰਦੀ ਫਿਰਦੀ ਆ ਪੁੱਤ, ਉਹਨੂੰ ਤਾਂ ਕੰਮ ਦਾ ਲਾਲਚ ਹੈ ਤੇਰੇ।
ਉਹ ਨਹੀਂ ਮਾਸੀ, ਮੇਰੇ ਬਾਪੂ ਨੂੰ ਕੰਮ ਦਾ ਲਾਲਚ ਨਹੀਂ ਹੈਗਾ, ਉਹ ਤਾਂ ਮੈਂ ਆਪਦੀ ਮਰਜ਼ੀ ਨਾਲ ਜਾਨੀ ਆ।
ਹਾਂ, ਹੋਰ? ਲੈ।
ਹੁਣ ਬੱਕਰੀਆਂ ਮੇਰੀਆਂ ਸਹੇਲੀਆਂ ਨੇ ਤੇ ਫਿਰ ਮੈਂ ਉਹਨਾਂ ਨਾਲ ਹੀ ਜਾਊਂਗੀ।
ਬੱਕਰੀਆਂ ਸਹੇਲੀਆਂ ਨੇ ਪੁੱਤ, ਬੱਕਰੀਆਂ ਹੁਣ ਸਾਰੀ ਜ਼ਿੰਦਗੀ ਤੈਨੂੰ ਤਾਂ ਬੱਕਰੀਆਂ ਚਾਰਨੀਆਂ। ਤੂੰ ਆਪਦਾ ਆਪਦਾ ਭਵਿੱਖ ਵਧੀਆ ਬਣਾ, ਤਕੜਾ ਘਰ ਹੈ, ਵਧੀਆ ਮੌਜਾਂ ਮਾਰੇਗੀ। ਕਿਹਾ ਤੀ ਉਹਦੇ ਮੈਂ ਤੇਰੇ ਡੈਡੀ ਨੂੰ ਜਵਾਬ ਦੇ ਗਿਆ, ਮੈਨੂੰ ਤਾਂ ਦੁੱਖ ਜਾ ਲੱਗਿਆ। ਮੈਂ ਕਿਹਾ ਐ ਨਹੀਂ ਹੈਗਾ ਵੀ ਮੇਰੀ ਧੀ ਰਾਜ ਕਰੂਗੀ ਵੀ ਮੈਂ ਕਰਦਾ।
ਕੋਈ ਨਹੀਂ ਮਾਸੀ, ਜਿਵੇਂ ਮੇਰੇ ਬਾਪੂ ਨੂੰ ਸਹੀ ਲੱਗਦਾ, ਮੇਰੇ ਬਾਪੂ ਤਾਂ ਉਵੇਂ ਹੀ ਕਰ ਦਿੰਦਾ ਫਿਰ। ਕੋਈ ਨਹੀਂ, ਪਰ ਫਿਰ ਵੀ ਮੈਂ ਗੱਲ ਕਰ ਲੂੰਗੀ। ਚੱਲ।
ਕਾਂਵਲੀਏ, ਨਿਆਣੀ ਆ ਹਲੇ ਤੂੰ, ਤੈਨੂੰ ਆਹੋ ਨਹੀਂ ਹੈਗਾ, ਫੇਰ ਪਛਤਾਵੇਂਗੀ ਤੂੰ, ਇੱਥੇ ਫਿਰੀ ਜਾਏਂਗੀ ਬੱਕਰੀਆਂ ਚਾਰਦੀ। ਹਾਂ।
ਮਾਸੀ, ਆ ਦੇਖ ਲਾ, ਆਪਦੇ ਮੂੰਹੋਂ ਕਹਤਾ ਨਾ ਵੀ ਤੂੰ ਨਿਆਣੀ ਆ, ਫਿਰ ਨਿਆਣੀ ਦਾ ਥੋੜੀ ਵਿਆਹ ਕਰਨਾਗਾ ਤੁਸੀਂ, ਹੋ ਜਾਣ ਦੋ ਮੈਨੂੰ ਹਜੇ ਹੋਰ।
ਹੂੰ ਐਂ ਤਾਂ ਕਾਹਨੂੰ ਆ, ਨਿਆਣੀ ਐ ਤਾਂ ਸੁੱਖ ਨਾਲ ਤੂੰ ਮੁਟਿਆਰ ਹੋ ਰਹੀ ਐ।
ਲੈ ਮਾਸੀ, ਆ ਕੀ ਗੱਲ ਬਣੀ?
ਲੈ।
ਹੁਣ ਤਾਂ ਮੈਂ ਨਿਆਣੀ ਸੀ, ਹੁਣ ਤੂੰ ਮਿੰਟਾਂ 'ਚ ਮੁਟਿਆਰ ਬਣਾਤਾ ਮੈਨੂੰ ਹੈ।
ਨਹੀਂ, ਤੂੰ ਤਾਂ ਤੇਰੇ ਬਾਪ ਨਾਲੋਂ ਵੀ ਤੇਜ਼ ਆ ਭਾਈ।
ਹਾਂ ਬਈ, ਮੈਂ ਨਹੀਂ ਕਰਾਉਣਾ ਹੈਗਾ ਮਾਸੀ, ਫਿਰ ਤੂੰ ਮੈਨੂੰ ਰਿਸ਼ਤੇ ਬਾਰੇ ਕਾਹਤੋਂ ਕਹਿੰਦੀ ਹੁੰਨੀ ਆ?
ਨਹੀਂ, ਵਧੀਆ ਰਿਸ਼ਤਾ ਪੁੱਤ, ਮੌਜਾਂ ਮਾਰੇਂਗੀ ਤੂੰ ਇੱਥੇ।
ਮੈਂ ਨਹੀਂ ਕਰਾਉਂਦੀ ਫਿਰ ਮਾਸੀ, ਜਾਨੀ ਆ ਮੈਂ ਤਾਂ ਨਾਲੇ, ਹੁਣ ਨਾ ਮੈਨੂੰ ਕੋਈ ਰਿਸ਼ਤੇ ਬਾਰੇ।
ਇਹ ਤਾਂ ਮੈਂ ਕਹਿੰਦੀ ਆਪਦੇ ਬਾਪ ਦੀ ਸੁਭਾਅ ਦਾ ਵੀ ਕੁੜੀ ਦਾ ਜਮੀ।
ਹਾਂਜੀ ਬਾਈ ਲਾਲੀ, ਕੀ ਹਾਲ ਆ ਬਾਈ?
ਕੀ ਹਾਲ ਨੇ? ਵਧੀਆ ਵਧੀਆ।
ਵਧੀਆ ਵਧੀਆ, ਠੀਕ ਹੈ ਜੀ।
ਹਾਂ ਵਧੀਆ, ਚੜ੍ਹਦੀ ਕਲਾ।
ਹੋਰ?
ਕਿੱਧਰੋਂ ਗੇੜਾ ਮਾਰਿਆ?
ਮੈਂ ਤਾਂ ਇੱਧਰੋਂ ਤੈਨੂੰ ਦੇਖਦਾ ਦੇਖਦਾ ਘਰੇ ਦੇਖ ਕੇ ਆਇਆ, ਤੂੰ ਉਰੇ ਬੈਠਾ।
ਉਹ ਤੈਨੂੰ ਪਤਾ ਤਾਂ ਹੈਗਾ, ਘਰੇ ਤਾਂ ਕੋਈ ਕੰਮ ਨਹੀਂ ਸੀ, ਮੈਂ ਸੋਚਿਆ ਖੇਤ ਗੇੜਾ ਮਾਰਿਆ, ਕਣਕ ਵੀ ਆਈ ਪਈ ਆ ਹੁਣ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ। ਉਹ ਕਿਵੇਂ ਚੱਲਦੀ ਆ ਜਿੰਮ ਫਿਰ? ਨਾਲੇ ਗੇੜਾ ਕਿਵੇਂ ਮਾਰਿਆ?
ਜਿੰਮ ਤਾਂ ਵਧੀਆ ਚੱਲਦੇ ਆ। ਮੇਰਾ ਨਾ ਬੱਕਰੇ ਦਾ ਚਾਰ ਖਤਮ ਹੋ ਰਿਹਾ, ਮੈਂ ਸੋਚਿਆ ਮੈਂ ਕਿਹਾ ਚੱਲ ਤੈਨੂੰ ਲੈ ਕੇ ਚੱਲਦਾ ਨਾਲ। ਇੱਥੇ ਰਾਤ ਨੂੰ ਕਿਹੜਾ ਪਾਟੇ ਵਾਲੇ ਨਾ ਕਿਸੇ ਕੋਲ ਬੱਕਰੀਆਂ ਨੇ, ਆਪਾਂ ਬੱਕਰਾ ਲੈ ਕੇ ਆਉਣਾ ਇੱਕ ਸਿਆਲ ਵਾਸਤੇ ਤਿਆਰ ਕਰਨਾ।
ਉਹ ਬਾਈ ਆਹ ਤਾਂ ਹੈਪੀ ਗੱਲ ਤਾਂ ਸਰੀ ਕਰਤੀ। ਆਹ ਦੇਖ ਤੇਰੇ ਬਾਈ ਦੇ ਡੌਲੇ ਵੀ ਜਮਾਂ ਵਿੱਚ ਹੀ ਬੜੇ ਪਏ ਨੇ ਹੁਣ ਤਾਂ, ਬਹਾਨੇ ਨਾਲ ਮੈਂ ਖਾ ਲਿਆ ਕਰੂੰਗਾ।
ਬਸ ਠੀਕ ਹੈ, ਜਿਵੇਂ ਜਿਵੇਂ ਤੂੰ ਕਹੇ।
ਉਹ ਪੱਕਾ ਪਤਾ ਵੀ ਆ, ਕਿਤੇ ਊਂ ਨਾ ਗੇੜਾ ਮਰਵਾ ਦੀ ਉੱਥੇ ਮੇਰਾ।
ਨਾ ਨਾ, ਰਤਨਗੜ੍ਹ ਪੱਟ ਵਾਲੇ ਹੈਗੇ ਨੇ, ਬੱਕਰੀਆਂ ਰੱਖੀਆਂ ਹੈਗੇ ਨੇ।
ਹੈਗੇ ਨੇ? ਚੱਲ ਫਿਰ ਆ ਜਾ, ਚੱਲਦੇ ਆ ਹੁਣ।
ਹਾਂ, ਉੱਥੋਂ ਲੈ ਆਉਣੇ ਆਪਾਂ।
ਚੱਲ ਆ ਜਾ ਫਿਰ। ਗੱਲ ਹੈਪੀ ਤੇਰੀ ਪੱਕੀ ਆ, ਜਿਹੜੇ ਹਿਸਾਬ ਨਾਲ ਮਾਲ ਆਗਾ, ਬੱਕਰਾ
ਇੱਧਰ ਆ ਜਾਓ, ਇੱਧਰ।
ਹਾਂ, ਬੱਕਰਾ ਆਪਾਂ ਲੈ ਕੇ ਜਾਣਾ ਉਰੋਂ ਅੱਜ।
ਤਾਂ ਪੱਕਾ ਮਿਲੂ ਉੱਥੋਂ।
ਚੱਲ ਕਰਦੇ ਆ ਗੱਲ, ਕੌਣ ਆ ਉਰੇ?
ਚਲੋ ਚਲੋ ਚਲੋ।
ਪੱਕਾ ਪਤਾ ਇੰਨਾ ਦੀ ਮਾਲ ਆ।
ਹਾਂ, ਇਹਨਾਂ ਦੀ ਮਾਲਾ।
ਚੱਲ ਆ ਜਾ।
ਚਲੋ ਉੱਪਰ।
ਬੱਕਰੀਆਂ ਭਾਈ ਸੋਢੀ ਨੇ ਇਹ?
ਹਾਂਜੀ।
ਅਸੀਂ ਤਾਂ ਬੱਕਰਾ ਲੈਣ ਆਏ ਸੀ।
ਅੱਛਾ, ਪਰ ਅਸੀਂ ਨਹੀਂ ਵੇਚਣਾ।
ਸਾਨੂੰ ਚਾਹੀਦਾ, ਲੋੜ ਹੈ ਜੀ, ਜੇ ਕੋਈ ਹੈਗਾ ਦੱਸ ਦਿਓ।
ਨਾ, ਤੁਹਾਨੂੰ ਊਂ ਦਵਾ ਦਾਂਗੇ ਅਸੀਂ ਕਿਸੇ ਤੋਂ, ਪਰ ਅਸੀਂ ਨਹੀਂ ਵੇਚਦੇ ਹੈਗੇ।
ਦੇਖਿਓ ਜੀ, ਅਸੀਂ ਬੜੀ ਦੂਰੋਂ ਆਏਗੇ, ਸਾਨੂੰ ਲੋੜ ਆ ਗਈ ਤਾਂ ਹੀ ਲੈਣ ਆਏਗੇ।
ਫਿਰ ਜਦੋਂ ਅਸੀਂ ਵੇਚਣਾ ਹੀ ਨਹੀਂ ਹੈਗਾ, ਜਦੋਂ ਤੁਹਾਨੂੰ ਕਹਿ ਤਾ ਹੈ, ਧੱਕੇ ਨਾਲ ਕਿਵੇਂ ਵੇਚ ਦਈਏ ਅਸੀਂ?
ਓਹੋ, ਤੁਸੀਂ ਤਾਂ ਉਹੀ ਮਾਂਗਰ ਪੈ ਰਹੇ ਹੋ, ਅਸੀਂ ਤਾਂ ਪਿਆਰ ਨਾਲ ਗੱਲ ਕਰ ਰਹੇ ਹੋ, ਜੇ ਹੈਗਾ ਤਾਂ ਸਾਨੂੰ ਬੱਕਰਾ ਦੇ ਦਿਓ।
ਨਾ ਨਾ, ਅਸੀਂ ਨਹੀਂ ਵੇਚਦੇ। ਹੋਰ ਤਾਂ ਨਹੀਂ ਕੋਈ ਕੰਮ?
ਬਈ ਲੈ
ਹੋਰ ਤਾਂ ਕੋਈ ਬੱਕਰੇ ਲੈਣ ਆਇਆ ਸੀ ਤਾਂ ਭਾਈ, ਤੈਨੂੰ ਗਲਤ ਲੱਗ ਗਿਆ।
ਦੇਖ ਲਓ ਤੁਸੀਂ ਫਿਰ, ਨਹੀਂ ਮੇਰੇ ਬਾਪੂ ਨੂੰ ਪੁੱਛ ਲਿਓ। ਤੁਸੀਂ ਆਹੀ ਪਿੰਡ ਤੋਂ?
ਨਹੀਂ, ਅਸੀਂ ਤਾਂ ਬਾਹਰੋਂ ਆਈ।
ਅੱਛਾ, ਨਾ ਫੇਰ ਨਹੀਂ, ਫੇਰ ਕੋਈ ਨਹੀਂ, ਮੈਂ ਆਪਦੇ ਬਾਪੂ ਨੂੰ ਪੁੱਛ ਕੇ ਦੱਸੂਗੀ।
ਹਾਂਜੀ, ਪੁੱਛ ਲਓ ਜੀ ਮਾੜਾ ਜਿਹਾ, ਫਿਰ ਦੂਰੋਂ ਆਇਆ ਅਸੀਂ ਤਾਂ।
ਲੈ, ਤੁਸੀਂ ਤਾਂ ਐਂ ਕਹਿੰਦੇ ਹੋ ਜਿਵੇਂ ਮੇਰੇ ਕੋਲ ਫੋਨ ਹੁੰਦਾਗਾ। ਕੋਈ ਨਹੀਂ, ਮੈਂ ਘਰੇ ਜਾਊਂਗੀ, ਫੇਰ ਜਾ ਕੇ ਪੁੱਛੂੰਗੀ। ਕੱਲ ਨੂੰ ਆ ਜਿਓ ਤੁਸੀਂ, ਨਹੀਂ ਸ਼ਾਮ ਨੂੰ ਆ ਜਿਓ।
ਦੇਖੋ ਜੀ, ਬਾਰ-ਬਾਰ ਕਿੱਥੇ ਗੇੜਾ ਲੱਗਦਾ, ਤੁਹਾਨੂੰ ਵੀ ਪਤਾ ਕੰਮ ਧੰਦੇ ਦਾ ਟਾਈਮ ਆਉਂਦਾ, ਮਸਾਂ ਤਾਂ ਟਾਈਮ ਕੱਢ ਕੇ ਆਏਂਗੇ।
ਬੱਕਰਾ ਤੁਸੀਂ ਲੈਣਾ ਹੈਗਾ, ਗੇੜ ਤਾਂ ਤੁਹਾਨੂੰ ਮਾਰਨੇ ਹੀ ਪੈਣਗੇ, ਠੀਕ ਆ? ਹੁਣ ਇਹ ਤਾਂ ਹੈ ਨਹੀਂਗਾ ਵੀ ਮੈਂ ਤੁਹਾਡੇ ਘਰੇ ਜਾਵਾਂ, ਬੱਕਰਾ ਛੱਡ ਕੇ ਆਵਾਂ।
ਗੱਲ ਕਰੇ ਸਾਡੇ ਨਾਲ ਨਹੀਂ ਹੈਗੀ ਜੀ, ਅਸੀਂ ਤਾਂ ਐਂ ਵੀ ਦੂਰੋਂ ਆਇਆਂਗੇ, ਲੈ ਜਾਂਗੇ ਬੱਕਰਾ। ਸਾਨੂੰ ਤਾਂ ਦੱਸ ਪਈ ਆ ਕਿਸੇ ਨੇ ਵੀ ਇੱਥੋਂ ਬੱਕਰੇ ਮਿਲਦੇ ਨੇ, ਤਾਂ ਆਏ ਆ ਅਸੀਂ ਤਾਂ।
ਆ ਬਸ ਕਰੋ ਤੁਸੀਂ, ਮੈਨੂੰ ਪਤਾ ਹੀ ਆ ਕਿਹੜੇ ਬੱਕਰੇ ਲੈਣੇ ਨੇ। ਜਾ ਭਾਗ ਜਾਓ ਇੱਥੋਂ।
ਤੁਸੀਂ ਐਂ ਕਰੋ, ਤੁਹਾਡੇ ਇੰਨੇ ਬਾਪੂ ਆ ਜਾਊਗਾ, ਉਹਦੇ ਨਾਲ ਗੱਲ ਕਰ ਲਓ, ਇੰਨੇ ਅਸੀਂ ਵੀ ਪੈ ਜਾਂਦੇ।
ਓ ਹੈਲੋ, ਕਿਹਨੇ ਕਿਹਾ ਬੈਠਣ ਨੂੰ?
ਓਏ ਨਾ ਨਾ, ਚੱਲ ਕਾਹਨੂੰ, ਬਸ ਆਪਾਂ ਰਹਿਣ ਦੇ ਹੁਣ। ਉਰੇ ਆਹ,
ਸਰਿਆ ਹੀ ਪਿਆ ਲਾ ਤੁਹਾਡਾ। ਜਾ ਭਾਗ ਜਾਓ, ਅਸੀਂ ਨਹੀਂ ਵੇਚਣਾ ਕੋਈ ਬੱਕਰਾ।
ਚੱਲ ਚੱਲ ਜਿਹੜੀ ਆਇਆ ਬਈ ਆਇਆ ਯਾਰ।
ਕਿਵੇਂ ਦੇਖਦਾਗਾ ਟਾਈਮ ਤੁਸੀਂ ਬੱਕਰਾ ਆਇਓ ਝਾਕੀ ਮੇਰੇ ਵੱਲ ਜਾਂਦਾ। ਪਤਾ ਹੀ ਆ ਮੈਨੂੰ ਇਹਨਾਂ ਦਾ, ਕਿਹੜਾ ਇਹਨਾਂ ਨੇ ਬੱਕਰਾ ਲੈਣਾ ਸੀਗਾ। ਲੱਛਣ ਕਰਦੇ ਨੇ ਜਾਣ ਕੇ। ਆ ਕੱਲੀ ਕੁੜੀ ਦੇਖੀ ਨਹੀਂ ਹੈਗੀ, ਚੱਕ ਲੈ ਮੂੰਹ ਇੱਧਰ ਨੂੰ। ਬਾਪੂ ਹੁੰਦੇ ਤੇ ਛਿੱਤਰ ਲਵਾਉਂਦੀ ਇਹਨਾਂ ਦੇ ਮੈਂ। ਬੇਕਾਰ ਨਾ ਹੋਣ ਤਾਂ ਕਿਸੇ ਥਾਂ ਦੇ। ਜਾਂਦੇ ਨੇ ਝਾਕਦੇ ਹਲੇ ਵੀ।
ਇਹ ਲਾਲੀ ਸੀ, ਇਹ ਇੱਥੇ ਕੀ ਕਰਦਾ ਫਿਰਦਾ? ਉਹ ਤਾਂ ਰੱਜੋ ਭੈਣ ਬੈਠੀ ਆ, ਬੱਕਰੀਆਂ ਚਾਰਨ ਆਈ ਮੈਨੂੰ ਲੱਗਦਾ। ਮੈਨੂੰ ਲੱਗਦਾ ਇਹਦੇ ਕੋਲੇ ਆਏ ਹੋਣਗੇ। ਭੈਣ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਫਿਰ ਵੀ ਇਹ ਕਿੰਨਾ ਮਲੰਗ ਬੰਦਾ। ਚੱਲ ਮੈਂ ਦੱਸ ਕੇ ਆਉਣਾ।
ਏ ਬਿੱਲੋ, ਸਾਰੀਆਂ ਤੁਰੀਆਂ ਫਿਰਦੀਆਂ ਨੇ, ਤੈਨੂੰ ਕੀ ਹੋਇਆ ਹੈ? ਤੂੰ ਢੀਠ ਬਣ ਗਈ ਹੁਣ।
ਰੱਜੋ ਭੈਣੇ,
ਹਾਂ ਬਾਈ, ਕਿਵੇਂ ਆ?
ਵਧੀਆ, ਤੂੰ ਦੱਸ?
ਠੀਕ ਆ।
ਬੱਕਰੀਆਂ ਚਾਰਨ ਵਾਲੀ ਸੀ?
ਹਾਂ, ਸਾਰੇ ਵਧੀਆ।
ਹੋਰ ਘਰੇ ਠੀਕ ਨੇ ਸਾਰੇ? ਤੇ ਇਹ ਮੁੰਡੇ ਜੀ ਕੀ ਕਰਨਾ ਜੀ ਤੇਰੇ ਕੋਲੇ?
ਪਾਗਲ ਨੇ ਬਾਈ ਇਹ, ਇਹਨਾਂ ਨੂੰ ਤਾਂ ਅਕਲ ਹੀ ਨਹੀਂ ਹੈਗੀ। ਆਖੇ ਅਸੀਂ ਬੱਕਰਾ ਲੈਣਾਗਾ, ਕੋਈ ਬੱਕਰਾ ਨਹੀਂ ਲੈਣਾ ਸੀ, ਲੱਛਣ ਕਰਦੇ ਸੀ ਜਾਣ ਕੇ।
ਬਾਈ ਤੂੰ ਇਹਨਾਂ ਨੂੰ ਜਾਣਦੀ ਨਹੀਂ ਹੈਗੀ, ਮੈਂ ਚੰਗੀ ਤਰ੍ਹਾਂ ਜਾਣਦਾ, ਮੇਰੇ ਨਾਲ ਪੜ੍ਹਦੇ ਹੁੰਦੇ ਸੀ। ਇਹ ਵਧੀਆ ਬੰਦੇ ਨਹੀਂ ਹੈਗੇ, ਐਵੇਂ ਨਾ ਇੱਥੇ ਇਹਨਾਂ ਨੂੰ ਬਾੜਿਆ ਕਰ।
ਅੱਛਾ, ਲੱਛਣ ਜੇ ਤਾਂ ਲੱਗਦੇ ਸੀ ਇਹਨਾਂ ਦੇ, ਮੈਨੂੰ ਤਾਂ ਪਤਾ ਲੱਗ ਗਿਆ ਸੀ। ਮੈਂ ਤਾਂ ਵਾਹਵਾ ਬੇਇੱਜ਼ਤੀ ਕੀਤੀ, ਲਾਪਾ ਕਰਕੇ ਭੇਜੇ ਨੇ।
ਉਹ ਵਧੀਆ ਰਹੀ ਭੈਣੇ, ਇਹ ਹੈ ਨਹੀਂ ਕਿ ਕੰਮ ਦੇ ਬੰਦੇ। ਤੂੰ ਮੇਰੀ ਆਪਣੀ ਭੈਣ ਹੈਗੀ, ਮੈਂ ਤੈਨੂੰ ਤਾਂ ਕਹਿਣਾਗਾ ਤੂੰ ਇੱਥੇ ਇਹਨਾਂ ਨੂੰ ਨਾ ਬਾੜਿਆ ਕਰ।
ਬਾਈ ਮੈਨੂੰ ਕਿਹੜਾ ਪਤਾ ਸੀ, ਨਾ ਹੀ ਮੈਂ ਇਹਨਾਂ ਨੂੰ ਜਾਣਦੀ ਸੀਗੀ। ਇਹ ਤਾਂ ਆਪ ਹੀ ਆ ਗਏ, ਮੈਨੂੰ ਤਾਂ ਐ ਸੀ ਕਿਤੇ ਗਾਹਾਂ ਲੰਘਣਾ ਹੋਊ ਇਹਨਾਂ ਨੇ, ਤਾਂ ਮੇਰੇ ਕੋਲ ਹੀ ਰੁਕ ਗਏ।
ਕੋਈ ਨਾ ਭੈਣੇ, ਜੇ ਅੱਗੇ ਤੋਂ ਆਏ ਤਾਂ ਮੈਨੂੰ ਦੱਸੀ, ਇਹਨਾਂ ਨੂੰ ਮੈਂ ਕਹੂੰਗਾ।
ਹਾਂ ਠੀਕ ਆ ਬਾਈ, ਊਂ ਵੀ ਤੂੰ ਇਹਨਾਂ ਨੂੰ ਕਹਿ ਦੀ ਵੀ ਉਹ ਤਾਂ ਸਾਡੇ ਘਰ ਦੀ ਹੋਈ ਕੁੜੀ ਆ, ਐਂ ਕਹਿ ਦੀ, ਫਿਰ ਮੈਨੂੰ ਬੁਲਾਉਣਾ ਨਹੀਂ ਇਹਨਾਂ ਨੇ।
ਨਾ ਨਾ ਕੋਈ ਗੱਲ ਨਹੀਂ ਭੈਣੇ, ਇਹ ਤਾਂ ਨਾਲ ਤੇਰੀ ਬਦਨਾਮੀ ਕਰਾਉਣਗੇ, ਆਪ ਤਾਂ ਚੱਲ ਹੈਗੀ ਇਹ ਬੇਕਾਰ ਨੇਗੇ।
ਠੀਕ ਆ ਬਾਈ, ਕੋਈ ਨਹੀਂ।
ਚੱਲ ਚੰਗਾ, ਮੈਂ ਤਾਂ ਜਾਣਾਗਾ, ਮੈਂ ਤਾਂ ਤੇਰੇ ਕਰਕੇ ਆ ਗਿਆ ਸੀ ਉਹਨਾਂ ਨੂੰ ਦੇਖ ਕੇ।
ਅੱਛਾ।
ਹਾਂ।
ਚੰਗਾ ਬਾਈ, ਠੀਕ ਆ। ਨਾਲੇ ਕਹਿ ਦੀ ਬਾਈ ਉਹਨਾਂ ਨੂੰ ਵੀ ਉਹ ਕੁੜੀ ਨਹੀਂ ਹੈਗੀ ਇਹ ਜੀ।
ਹਾਂ ਹਾਂ, ਕੋਈ ਗੱਲ ਨਹੀਂ ਭੈਣੇ।
ਚੰਗਾ। ਲੈ, ਕਾਲਾ ਬਾਈ ਸਿਆਣਾ ਗਾ, ਨਾਲੇ ਊਂ ਮੇਰੀ ਕੋਈ ਜਾਣ ਪਛਾਣ ਨਹੀਂ ਸੀ, ਆ ਹੁਣ ਦੇਖ ਲੈ ਸਗੀਆਂ ਭੈਣਾਂ ਤੋਂ ਵੀ ਵੱਧ ਕੇ ਪਿਆਰ ਕਰਦਾ। ਬਿੱਲੋ ਇੱਧਰ ਆ ਜਾ। ਬਾਪੂ।
ਹਾਂ ਪੁੱਤ।
ਆ ਗਈ ਮੈਂ।
ਆਹ, ਆ ਗਿਆ ਪੁੱਤ?
ਹਾਂ ਬਾਪੂ।
ਕੀ ਹੋ ਗਿਆ?
ਹੋਣਾ ਕੀ ਹੈ ਬਾਪੂ, ਇੱਕ ਗੱਲ ਕਵਾਂ?
ਹਾਂ।
ਕੁੜੀਆਂ ਕੰਮ ਤਾਂ ਕਰ ਲੈਣ, ਪਰ ਅੱਜ ਕੱਲ ਦੀ ਦੁਨੀਆ ਨਾ ਜਿਹੜੀ, ਇਹ ਕੰਮ ਕਰਨ ਨਹੀਂ ਦਿੰਦੀ।
ਉਹ ਹੋ ਕੀ ਗਿਆ ਪੁੱਤ?
ਹੋਣਾ ਕੀ ਹੈ, ਆ ਪਤਾ ਨਹੀਂ ਕੌਣ ਸੀ, ਅਖੇ ਆ ਕੇ ਅਸੀਂ ਬੱਕਰਾ ਲੈਣਾਗਾ, ਨਾਲੇ ਲੈਣਾ ਨਹੀਂ ਹੁੰਦਾ, ਉਹੀ ਭਕਾਈ ਮਾਰੀ ਜਾਣਗੇ।
ਹੋ ਪੁੱਤ, ਬੱਕਰਾ ਲੈਣਾ ਹੋਣਾ ਤਾਂ ਹੀ ਅਗਲਾ ਆਇਆ ਹੋਰ।
ਐਵੇਂ ਹੀ ਲੱਗਦਾ ਬਾਪੂ ਤੈਨੂੰ।
ਨਾਲੇ ਪੁੱਤ ਲੜਦੇ ਨਹੀਂ ਹੁੰਦੇ, ਜੇ ਲੋਕ ਸਾਡੇ ਤੋਂ ਬੱਕਰੇ ਖਰੀਦਣਗੇ ਤਾਂ ਸਾਡਾ ਘਰ ਚੱਲੂਗਾ, ਲੋਕਾਂ ਨਾਲ ਹੀ ਸਾਡਾ ਘਰ ਹੈ।
ਬਾਪੂ ਮੈਂ ਕਿਹਾ ਸੀਗਾ, ਮੈਂ ਕਿਹਾ ਤੁਸੀਂ ਐਂ ਕਰੋ ਕੱਲ ਨੂੰ ਆ ਜਿਓ, ਮੈਂ ਆਪਦੇ ਬਾਪੂ ਨੂੰ ਪੁੱਛ ਲਓ ਇੱਕ ਵਾਰ। ਆਖੇ ਕਹਿੰਦੇ ਜੀ ਆ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ। ਲੈ ਆਹ ਕੀ ਗੱਲ ਹੋਈ ਵੀ ਅਸੀਂ ਕੀ ਵਿਹਲੇ ਤੁਰੇ ਫਿਰਦੇ ਆ?
<laughs> ਤੂੰ ਤਾਂ ਪੁੱਤ ਐਵੇਂ ਗੁੱਸਾ ਕਰ ਜਾਨਾ ਗਾ, ਐਵੇਂ ਨੂੰ ਗੁੱਸਾ ਕਰਦੇ ਹੁੰਦੇ ਛੋਟੀ ਛੋਟੀ ਗੱਲ ਦਾ। ਹੈਂ ਹੂੰ
ਆਏ ਨਹੀਂ ਹੁੰਦਾ ਬਾਪੂ, ਅਕਲ ਨਹੀਂ ਹੈਗੀ ਸੀ ਉਹਨਾਂ ਨੂੰ ਤਾਂ। ਫਿਰ ਬਾਪੂ ਮੈਂ ਤਾਂ ਉਹਨਾਂ ਦੇ ਮਗਰ ਪੈ ਗਈ, ਮੈਂ ਤਾਂ ਉਹਨਾਂ ਨੂੰ ਵਾਹਵਾ ਪੁੱਠਾ ਸਿੱਧਾ ਬੋਲ ਕੇ ਆਈ ਹਾਂ।
ਓ ਤੂੰ ਤਾਂ ਬਾਹਲਾ ਕਮਲਾ ਪੁੱਤਾਂਗਾ, ਅਗਲਾ ਕੀ ਆਖੂਗਾ ਵੀ ਕਿਹੋ ਜੀ ਕੁੜੀ ਆ, ਉਵੇਂ ਗੱਲ ਪੈ ਗਈ ਸਾਡੇ।
ਚੱਲ ਕੋਈ ਨਹੀਂ। ਨਾਲੇ ਹਾਂ ਸੱਚ ਬਾਪੂ, ਮਾਸੀ ਮਿਲੀ ਸੀ ਮੈਨੂੰ, ਜਿਹੜੇ ਰਿਸ਼ਤਾ ਲੈ ਕੇ ਆਈ ਸੀ।
ਅੱਛਾ, ਫੇਰ ਕੀ ਕਹਿੰਦੀ ਪੁੱਤ ਉਹ?
ਕਹਿਣਾ ਕੀ ਸੀ ਬਾਪੂ, ਆਖੇ ਵਿਆਹ ਕਰਵਾ ਲੈ, ਨਹੀਂ ਤਾਂ ਐ ਬੱਕਰੀਆਂ ਚਾਰਦੀ ਰਹੇਂਗੀ। ਨਾ ਬਾਪੂ ਜਦ ਮੈਂ ਜਵਾਬ ਦੇ ਹੀ ਦਿੱਤਾ, ਇਹ ਕੀ ਗੱਲ ਬਣੀ ਮੈਨੂੰ ਰਸਤੇ 'ਚ ਰੋਕਣ ਦੀ?
ਉਹ ਪੁੱਤ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਐਂ ਚੁੱਭੀਆਂ ਗੱਲਾਂ ਕਰਦੀ ਆ, ਅਗਲੇ ਦੇ ਹੱਡ ਤੇ ਮਾਰਦੀ ਆ। ਤੈਨੂੰ ਪਤਾ ਕਿੰਨੀ ਚਾਦਰ ਚਲਾਕ ਆ ਉਹ।
ਉਹ ਤਾਂ ਮੈਨੂੰ ਪਤਾ, ਪਰ ਫਿਰ ਵੀ ਮੈਨੂੰ ਕਹਿੰਦੀ ਚੱਲ ਬਾਪੂ ਤਾਂ ਤੇਰਾ ਮੰਨਿਆ ਨਹੀਂ ਹੈਗਾ, ਤੂੰ ਮਨਾ ਕੇ ਦੇਖ ਲੈ। ਲੈ ਦੱਸ, ਮੈਂ ਫਿਰ ਕਹਿਤਾ, ਮੈਂ ਕਿਹਾ ਮੇਰਾ ਬਾਪੂ ਕਿਹੜਾ ਮੇਰੇ ਤੋਂ ਬਾਹਰ ਆ। ਗੱਲ ਤਾਂ ਇਹ ਆ ਵੀ ਰਿਸ਼ਤਾ ਮੈਂ ਆਪ ਹੀ ਨਹੀਂ ਕਰਾਉਣਾ ਹੈਗਾ।
ਦੱਸ, ਉਹ ਤਾਂ ਐਂ ਆ ਪੁੱਤ, ਐ ਨਹੀਂ ਪਤਾ ਕਿਸੇ ਨਾਲ ਪੈਸੇ ਦੀ ਗੱਲ ਕਰ ਰੱਖੀ ਹੋਵੇ ਵੀ ਚਾਰ ਪੈਸੇ ਲੈ ਲੂੰਗੀ, ਲੱਖ ਲੱਖ ਰੁਪਏ ਲੈਂਦੀ ਆ ਅਗਲੇ ਤੋਂ ਵਿਆਹ, ਹੋਰ ਕੀ ਆ।
ਆਹੀ ਗੱਲ ਹੈ ਬਾਪੂ, ਆਹੀ ਗੱਲ ਹੈਗੀ। ਬਾਪੂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮਾਸੀ ਨੂੰ ਕਹਾ ਆਪਦੀਆਂ ਕੁੜੀਆਂ ਦਾ ਕਰ ਦੇ। ਮੈਂ ਉਸ ਦਿਨ ਵੀ ਕਿਹਾ ਸੀ ਮੇਰਾ ਰਿਸ਼ਤਾ ਕਰਾਉਣਾ ਜ਼ਰੂਰੀ ਹੈਗਾ।
ਆਹੋ ਆਪਦੀਆਂ ਕੁੜੀਆਂ ਦਾ ਪੁੱਤ ਕਿਸੇ ਵੱਡੇ ਘਰ ਕਰੂਗੀ ਹਨਾ, ਦੂਸਰਿਆਂ ਦਾ ਵਿਚਾਰੇ ਜਿਹੋ ਜਿਹਾ ਨਸ਼ੇੜੀਆਂ ਨਾਲ ਕਰਾਤਾ, ਕਦੇ ਕਿਸੇ ਨਾਲ ਕਰਾਤਾ, ਅਗਲੇ ਤੋਂ ਪੈਸੇ ਲੈ ਲੈਂਦੀ ਹੈਗੀ, ਸ਼ਾਂਪਾਂ ਪਾ ਲਈਆਂ ਦੋ ਦੋ ਤੋਲੇ ਦੀਆਂ, ਐਂ ਕਰਦੀ ਇਹ, ਹੋਰ ਕੀ ਆ ਸੌਦੇਬਾਜ਼ੀ।
ਬਾਪੂ ਜੇ ਆਪਾਂ ਇਹ ਸੌਦੇਬਾਜ਼ੀ ਨਾਲ ਕਿਸੇ ਦੇ ਪੈਸੇ ਲੈਣੇ ਆ ਨਾ ਕਿਸੇ ਨਾਲ, ਤੇ ਫਿਰ ਆਈਂ ਹੁੰਦਾ ਹੁੰਦਾ ਨਿਕਲ ਜਾਣਗੇ, ਕੋਈ ਨਹੀਂ।
ਚਲ ਕੋਈ ਨਾ ਪੁੱਤ, ਮਾੜਾ ਨਹੀਂ ਬੋਲਦੇ ਹੁੰਦੇ। ਚੱਲ ਤੂੰ ਐਂ ਕਰ, ਰੋਟੀ ਟੁੱਕ ਬਣਾ ਲੈ ਫਿਰ ਹਨਾ।
ਬਣਾ ਦਿੰਨੀ ਆ ਬਾਪੂ। ਚੱਲ ਬਾਪੂ ਕਹਿ ਦੇ ਮਾਸੀ ਨੂੰ ਕਿ ਸਾਡੀ ਕੁੜੀ ਨੂੰ ਨਾ ਐ ਰੋਕਿਆ ਕਰ।
ਹਾਂ ਬਾਕੀ ਗੁੱਸਾ ਨਾ ਕਰਿਆ ਕਰ। ਉਹ ਮੈਂ ਕਹਿ ਦੂੰ ਪੁੱਤ, ਕਹਿ ਦੂੰਗਾ। ਚੱਲ ਤੂੰ ਰੋਟੀ ਟੁੱਕ ਬਣਾ ਲਾ, ਨਾਲੇ ਹੁਣ ਅੱਗੇ ਤੋਂ ਨਾ ਕਿਸੇ ਨਾਲ ਲੜੀ ਜੇ ਕੋਈ ਬੱਕਰਾ ਬੁੱਕਰਾ ਲੈਣ ਆ ਗਿਆ ਅਗਲੇ। ਆਏ ਹਾਏ ਹਾਏ।
ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਨੀ ਤੂੰ ਜੱਟ ਦੀ ਪਸੰਦ। ਕਿਵੇਂ ਹੈਪੀ?
ਹਾਂ ਬਾਈ, ਕੀ ਹਾਲ ਆ ਵੀਰੇ?
ਵਧੀਆ। ਕਿਵੇਂ ਬਾਹਲਾ ਫੋਨ 'ਚ ਵੜ ਰਿਹਾ?
ਬਸ ਬਾਈ ਫ੍ਰੀ ਬੈਠਾ ਸੀ।
ਚਲੋ ਫਰੀ।
ਕਿਵੇਂ ਆਉਣੇ ਹੋਏ ਮੇਰੇ ਭਰਾ?
ਉਹ ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ।
ਦੱਸੋ ਜੀ, ਹੁਕਮ ਕਰੋ।
ਕੱਲ ਤੂੰ ਬੱਕਰਿਆਂ ਨੂੰ ਕਹਿੰਦਾ ਸੀਗਾ, ਕੱਲ ਤਾਂ ਨਹੀਂ ਮਿਲੇ, ਫਿਰ ਚੱਲੀਏ ਬੱਕਰਾ ਲੈਣਾ ਉੱਥੇ ਹੀ ਫੇਰ ਆ।
ਕਿੱਥੇ ਜਾਣਾ ਹੁਣ ਅੱਜ? ਉੱਥੇ ਲੜਾਈ ਨਾ ਹੋ ਜੇ,
ਉਹ ਕਿੱਧਰੇ ਨਹੀਂ ਹੁੰਦੀ। ਨਾਲ ਤੈਨੂੰ ਇੱਕ ਗੱਲ ਹੋਰ ਦੱਸਾਂ, ਮੈਨੂੰ ਬਈ ਬੱਕਰਿਆਂ ਦੇ ਨਾਲ ਨਾਲ ਬੱਕਰੇ ਵਾਲੀ ਪਸੰਦ ਆ ਗਈ।
ਕੋਈ ਗਲਤ ਨਾ ਕੰਮ ਹੋ ਜੇ ਕਿਤੇ।
ਓਹੋ ਮੈਂ ਹੈਗਾ, ਤੂੰ ਟੈਨਸ਼ਨ ਕਿਉਂ ਲੈਣਾ ਗਾ? ਜਿਹੜੀ ਗੱਲ ਹੋਈ ਮੈਂ ਆਪ ਹੀ ਦੇਖੂੰਗਾ। ਚੱਲੀਏ ਹੁਣ।
ਧੱਕਾ ਕਰਦਾ ਤੂੰ?
ਉਹ ਧੱਕਾ ਕਿਉਂ, ਮੈਨੂੰ ਤਾਂ ਉਹਦੇ ਨਾਲ ਪਿਆਰ ਹੋ ਗਿਆ, ਸਹੀ ਦੱਸਾਂ।
ਹਾਂ ਚੱਲ ਦੇਖ ਲੈ ਫਿਰ, ਤੇਰੀ ਮਰਜ਼ੀ ਆ ਬਾਈ, ਦੇਖ ਲੈ ਕਿਵੇਂ ਕਰਨਾ।
ਉਹ ਦੇਖ ਤੂੰ ਇਹ ਵੀ ਸੋਚ, ਨਾਲੇ ਕਿੰਨਾ ਬੋਲ ਰਹੀ ਤੀ, ਉਹੀ ਗੱਲ ਤਾਂ ਮੈਨੂੰ ਉਹਦਾ ਸਵਾਦ ਲੱਗੀ ਜਿਹੜਾ ਬੋਲ ਰਹੀ ਸੀਗੀ, ਉਹਦੇ ਕਰਕੇ ਤਾਂ ਮੈਨੂੰ ਉਹਦੇ ਨਾਲ ਪਿਆਰ ਹੋਇਆਗਾ।
ਹਾਂ ਓਕੇ, ਹੁਣ ਫਿਰ ਕਿਵੇਂ ਕਰਨਾ?
ਚੱਲ ਫਿਰ ਆ ਜਾ।
ਚੱਲ ਦੇਖ ਲੈਂਦੇ ਆ ਫਿਰ।